ਜੋਤ ਨੂੰ ਫਿਰ ਮਨਾ ਕਰ ਦਿੱਤਾ ਹੈ ਪਿੰਡ ਜਾਣ ਤੋਂ?
ਭੈਣ ਜੀ, ਮੈਂ ਮਨਾ ਕਰਤਾ ਵਾ।
ਹਾਂ।
ਸਿੱਧਾ ਉਹਨੂੰ ਕਹਿੰਦੀ ਤਾਂ ਕਿੱਥੇ ਮੰਨਣਾ ਸੀ ਉਹਨੇ। ਮੈਂ ਤਾਂ ਸੰਦੀਪ ਨੇ ਫਿਰ ਸਲਾਹ ਕੀਤੀ। ਸੰਦੀਪ ਆਂਦੀ ਵੀ ਮੰਮੀ ਜੀ, ਮੈਂ ਉਹਨੂੰ ਇਹ ਗੱਲ ਕਹਿਨੀ ਆ ਵੀ ਇੱਕ ਤਾਂ ਦਫ਼ਤਰ ਦਾ ਕੰਮ ਜਿਹੜਾ ਉਹ ਰਹਿੰਦਾ ਵਾ।
ਆਹੋ।
ਉਹ ਕਹਿੰਦੇ ਵੀ ਆਉਣਾ ਪੈਣਾ ਤੁਹਾਨੂੰ ਸਾਈਨ ਕਰਨ ਵਾਸਤੇ।
ਉਹ ਤੇ ਜਾਣਾ ਹੀ ਪੈਣਾ ਫਿਰ ਇਹਨੂੰ।
ਇੱਕ ਇਹ ਗੱਲ ਕਹੀ, ਦੂਜੇ ਨੰਬਰ ਤੇ ਉਹਨੂੰ ਇਹ ਗੱਲ ਕਹੀ ਵੀ ਮੇਰੀ ਮੰਮੀ ਦਾ ਫੋਨ ਆਇਆ, ਮੰਮੀ ਮੇਰੀ ਠੀਕ ਨੀ ਗੀ ਤੇ ਮੈਂ ਜਾ ਕੇ ਪਤਾ ਲੈ ਆਵਾਂ। ਤੇ ਮੈਂ ਕਿਹਾ ਚੱਲ ਇਹ ਆ ਵੀ 2 ਦਿਨ ਤੂੰ ਜਾਵੇਂਗੀ ਨਾ, ਇਹਨੂੰ ਹੋ ਜਾਊਗਾ ਵੀ ਉਹਦੀ ਮੰਮੀ ਨੀ ਠੀਕ ਤਾਂ ਕਰਕੇ ਗਈ ਆ।
ਅੱਛਾ, ਸੰਦੀਪ ਚੱਲ ਜੂਗੀ ਨਾ ਪੇਕੇ ਹੁਣ?
ਆਹੋ।
ਹਾਂ, ਚੱਲ 2 ਦਿਨ ਉਹ ਲਾ ਆਊਗੀ ਨਾਲੇ।
ਡਰ ਤੇ ਭੈਣ ਜੀ ਮੈਨੂੰ ਇਹੋ ਗੱਲ ਦਾ ਵਾ ਵੀ ਜੇ ਇਹ ਚਲ ਗਈ ਨਾ, ਇਹਨੇ ਹੋਈ ਬੀਤੀ ਸਾਰੀ ਗੱਲ ਜਾ ਕੇ ਆਪਣੇ ਭਰਾ ਨੂੰ ਤੇ ਭਰਜਾਈ ਨੂੰ ਦੱਸ ਦੇਣੀ ਆ, ਤੇ ਮੈਂ ਨੀ ਹੋਰ ਹੀ ਖਲਾਰਾ ਨਾ ਪੈ ਜੇ।
ਹਾਂ।
ਚੱਲ ਪਿਆਹਾ ਤੇਰਾ ਤਾਂ ਹੱਥ ਵਿੱਚ ਆਵੇ, ਫੇਰ ਜੋ ਹੋਊ ਵੇਖੀ ਜਾਊਗੀ।
ਨਹੀਂ, ਹੁਣ ਚ ਨਾ ਰੋਕ ਕੇ ਰੱਖ ਇਹਨੂੰ।
ਨਹੀਂ ਨਹੀਂ, ਮੈਂ ਤੇ ਕਿਹਾ ਵਾ, ਮਾੜਾ ਮੋਟਾ ਤੁਸੀਂ ਵੀ ਕਿਹੋ ਵੀ ਪੁੱਤ ਠੰਡ ਬੜੀ ਆ ਤੇ ਆਰਾਮ ਨਾਲ ਘਰ ਬਹਿ, ਧੁੱਪਾਂ ਲੱਗਣਗੀਆਂ ਤੇ ਫੇਰ ਚੱਲ ਜੀ।
ਕੋਈ ਗੱਲ ਨਹੀਂ, ਮੈਂ ਵੀ ਕਰਦੀ ਹਾਂ ਗੱਲ ਤੇ ਮੈਂ ਵੀ ਕਹਿ ਦੂੰਗੀ ਇਹਨੂੰ।
ਆਹੋ, ਕਿਉਂਕਿ ਭੈਣ ਜੀ ਤੁਹਾਨੂੰ ਵੀ ਪਤਾ ਵਾ, ਜਿਹੜਾ ਪੈਸਾ ਵਾ ਨਾ ਵੱਡਿਆਂ ਵੱਡਿਆਂ ਨੂੰ ਬੇਈਮਾਨ ਬਣਾ ਦਿੰਦਾ ਵਾ।
ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਭਾਵੇਂ ਬੇਸ਼ੱਕ ਇਹਦਾ ਭਰਾ ਹੀ ਆ, ਪਰ ਅੱਜ ਕੱਲ ਕੋਈ ਰਿਸ਼ਤੇ ਨਹੀਂ ਗੇ ਰਹਿ ਗਏ।
ਹੂੰ ਹੂੰ
ਇਹ ਹੁੰਦਾ ਵਾ ਵੀ ਜੇ ਇਹਦੇ ਕੋਲ ਪੈਸਾ ਵਾ ਤਾਂ ਖਿੱਚ ਲਈਏ, ਆਪਣਾ ਘਰ ਬਾਰ ਬਣਾਵਾਂਗੇ, ਆਹ ਕੰਮ ਕਰਾਂਗੇ, ਸਾਡੇ ਜੀ ਏਜੰਟ ਦੇ ਕੰਮ ਆਊਗਾ।
ਹੂੰ ਹੂੰ ਹੂੰ
ਇਹ ਤੇ ਸ਼ਦੈਣ ਵਾ, ਅਜੇ ਇਹਨਾਂ ਦਿਮਾਗ ਇਹਦਾ ਕੰਮ ਨੀ ਗਾ ਕਰਦਾ, ਇਹਨੂੰ ਇਹਨਾਂ ਚਲਾਕੀਆਂ ਦਾ ਪਤਾ ਨੀ ਗਾ ਵੀ ਭਰਾ ਨੇ ਮੈਨੂੰ ਖਾ ਲੈਣਾ ਵਾ।
ਨਹੀਂ, ਤੂੰ ਨਾ ਸਹੀ ਕੀਤਾ, ਚੱਲ ਕੋਈ ਨਾ ਕੋਈ ਬਹਾਨਾ ਲਾ ਦਿੱਤਾ।
ਹਾਂ।
ਤੇ ਹੁਣ ਇਹ ਆ ਕਿ ਨਾ ਜਾਊਗੀ ਤੇ ਨਾ ਕੋਈ ਗੱਲ ਅੱਗੇ ਵਧੂਗੀ।
ਤਾਂ ਕਰਕੇ ਤੇ ਬਹਾਨਾ ਲਾਇਆ ਵਾ।
ਹੂੰ ਹੂੰ
ਮੈਂ ਤਾਂ ਉਦਾਂ ਹੀ ਕਹਿਣ ਡਈ ਤੇ ਸੰਦੀਪ ਆਂਦੀ ਨਹੀਂ ਮੰਮੀ ਜੀ ਇਦਾਂ ਨਹੀਂ ਇਦਾਂ ਕਰੀਏ। ਮੈਂ ਕਿਹਾ ਚੱਲ ਵੇਖ ਲਾ, ਇਦਾਂ ਹੀ ਕਹਿ ਕੇ ਵੇਖ ਲੈਂਦੇ ਆ।
ਸੰਦੀਪ ਨੇ ਵੀ ਤੈਨੂੰ ਚੰਗੀ ਸਲਾਹ ਦਿੱਤੀ ਕਿ।
ਆਹੋ, ਨਹੀਂ ਚੰਗੀ ਆ ਵਿਚਾਰੀ ਉਹ ਵੀ, ਕੋਈ ਉਹੋ ਜਿਹੀ ਗੱਲ ਨੀ ਗੀ ਕਰਦੀ।
ਹਾਂ। ਹੂੰ ਹੂੰ ਨਾਲੇ ਪਤਾ ਕੀ ਆ, ਹੁਣ ਵਿੱਚੋਂ ਸੰਦੀਪ ਨੂੰ ਵੀ ਪਤਾ ਹੀ ਆ ਵੀ ਜੋ ਕੁਝ ਆ ਮੇਰਾ ਹੀ ਮੈਨੂੰ ਹੀ ਮਿਲਣਾ।
ਤਾਂ ਕਰਕੇ ਹੀ ਆ ਨਾ ਉਹ ਵੀ। ਤੇ ਮੈਂ ਵੀ ਭੈਣ ਜੀ ਤਾਂ ਹੀ ਕਹਿਣ ਡਈ ਆ ਵੀ ਪੁੱਤ ਤੇ ਮੇਰਾ ਗਿਆ ਵਾ, ਚੱਲ ਜਿਹੜੇ ਚਾਰ ਪੈਸੇ ਆਉਣੇ ਆ ਨਾ ਦੂਜੇ ਪੁੱਤ ਦੇ ਕੰਮ ਆ ਜਾਣਗੇ।
ਹੂੰ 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 ਹੂੰ
ਜੇ ਲੋਕਾਂ ਨੇ ਇਹਨੂੰ ਖੋਹ ਖਿੰਝ ਲਿਆ ਤੇ ਕੀ ਬਣਨਾ ਫਿਰ?
ਹੂੰ ਹੂੰ ਆਹੋ, ਜਦੋਂ ਹੁਣ ਪੁੱਤ ਆਪਣਾ ਗਿਆ ਘਰੋਂ ਤੇ ਜਿਹੜੀ ਉਹਦੀ ਕਮਾਈ ਸੀ ਉਹ ਵੀ ਤੇ ਘਰੇ ਰਹਿਣੀ ਚਾਹੀਦੀ ਆ।
ਇਹਦੇ ਦਿਲ ਦੇ ਵਿੱਚ ਕੀ ਪਤਾ ਕੀ ਗੱਲਾਂ ਚੱਲਣ ਡਈਆਂ, ਪੈਸੇ ਲੈ ਕੇ ਇਹਨੇ ਕਿੱਥੇ ਜਾਣਾ, ਭਰਾ ਕੋਲ ਜਾਣਾ ਵਾ ਜਾਂ ਕਿਤੇ ਹੋਰ ਕਰਾ ਲੈਣਾ।
ਹੂੰ ਹੂੰ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਬੈਠੀ ਆ ਉਹਦੇ ਲਾਗੇ ਤੇ ਸਮਝਾਉਂਦੀ ਉਹਨੂੰ।
ਤੁਸੀਂ ਵੀ 2 ਕੁ ਦਿਨ ਰਿਹੋ।
ਹਾਂ, ਕੋਈ ਨਹੀਂ, ਰਹਿਨੀ ਆ। ਗੱਲ ਸੁਣ ਮੇਰੀ, ਤੂੰ ਵੀ ਮੈਨੂੰ ਸੱਦ ਲੈਣੀ ਫੋਨ ਕਰਕੇ ਤੇ ਮੇਰਾ ਵੀ ਚੱਲ ਹੁੰਦਾ ਵੀ ਭੈਣ ਮੇਰੇ ਨੇ ਬੁਲਾਇਆ ਤੇ ਮੈਂ ਚੱਲ ਜਾ। ਹੁਣ ਪਰ ਨਾ ਭਾਈ ਤੇਰੇ ਬੜੇ ਔਖੇ ਈ ਓ।
ਚੱਲ ਕੋਈ ਨਹੀਂ, ਭਾਜੀ ਨੂੰ ਕਹਿ ਦਿਓ ਵੀ ਕੰਮ ਹੀ ਕੋਈ ਤਾਂ ਕਰਕੇ ਥੋੜਾ ਜਿਹਾ ਮੈਨੂੰ ਰਹਿਣਾ ਪਿਆ ਵਾ। ਹੁਣ ਭਾਜੀ ਨੂੰ ਤੁਸੀਂ ਆਪਣੇ ਹਿਸਾਬ ਨਾਲ ਸਮਝਾ ਲਿਓ।
ਉਹ ਵੀ ਫਿਰ ਹਾਂ, ਉਹੀ ਕਹਿੰਦੇ ਉੱਠਦੀ ਤੇ ਤੂੰ ਤੁਰ ਪੈਂਦੀ ਬੈਗ ਲੈ ਕੇ, ਤੇ ਸਗੋਂ ਨਾ ਮੈਨੂੰ ਕਹਿਣ ਡੇ, ਕਹਿੰਦੇ ਤੂੰ ਨਾ ਉਹਨਾਂ ਦੇ ਘਰ 'ਚ ਇੰਟਰਫੇਅਰ ਕਰਿਆ ਕਰ ਇੰਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਰਮਨ ਨੇ ਮੈਨੂੰ ਕਿਹਾ ਤੇ ਫੇਰ ਹੀ ਜਾਨੀ ਆਂ।
ਲੈ ਭੈਣ ਜੀ, ਹਾਂ ਕਿੱਦਾਂ ਦੀ ਗੱਲ ਕੀਤੀ ਆ?
ਹੂੰ।
ਮੈਨੂੰ ਤੁਸੀਂ ਸਲਾਹ ਨਾ ਦਓਗੇ ਤੇ ਮੈਨੂੰ ਕੌਣ ਸਲਾਹ ਦਊਗਾ?
ਪਰ ਸੱਚ ਪੁੱਛੇ ਨਾ, ਇੱਕ ਦਿਨ ਮੇਰੇ ਦੁਆਲੇ ਹੋ ਗਏ ਸੀ ਉਹ।
ਕੋਈ ਗੱਲ ਨਹੀਂ, ਤੁਸੀਂ ਮੇਰੇ ਵੱਡੇ ਭੈਣ ਜੇ, ਮੈਂ ਤਾਂ ਕਰਕੇ ਝੱਟ ਤੁਹਾਨੂੰ ਫੋਨ ਕਰ ਦਿੰਨੀ ਆ ਵੀ ਮੇਰੀ ਮਾਵਾਂ ਵਰਗੀ ਭੈਣ ਵਾ, ਮੈਨੂੰ ਉਹਨੇ ਚੰਗੀ ਸਲਾਹ ਦੇਣੀ ਆ।
ਚੱਲ ਕੋਈ ਗੱਲ ਨਹੀਂ, ਹੁਣ ਤਾਂ ਮੈਂ ਗਈ ਆ ਤੇ ਚੱਲ ਰਹਿਨੀ ਆ 2 ਦਿਨ, ਕਹਿ ਦੂੰਗੀ ਇਹਨਾਂ ਨੂੰ ਵੀ ਸਾਰੋ, ਕੋਈ ਗੱਲ ਨਹੀਂ ਰੋਟੀ ਪਾਣੀ ਦਾ ਹੈ।
ਆਹੋ, ਨਹੀਂ ਤੁਹਾਡੀ ਦਰਾਣੀ ਚੰਗੀ ਆ, ਉਹ ਰੋਟੀ ਦੇ ਹੀ ਦਿੰਦੀ ਹੁੰਦੀ ਆ, ਤਾਂ ਕਰਕੇ ਭਾਜੀ ਦਾ ਟਾਈਮ ਲੰਘਦਾ ਜਾਣ ਡਿਆ ਵਾ।
ਤਾਂ ਹੀ ਟਾਈਮ ਨਿਕਲ ਜਾਂਦਾ ਹੈ ਕਿ।
ਆਹੋ।
ਓਦਾਂ ਕਿੱਥੇ ਤੈਨੂੰ ਪਤਾ ਘਰੋਂ ਆ ਕੇ ਸਰਦਾ।
ਭੈਣ ਜੀ, ਮੈਂ ਚਾਹ ਨਾ ਕਵਾਂ ਸੰਦੀਪ ਨੂੰ ਘੁੱਟ ਕੇ ਬਣਾ, ਠੰਡ ਜਿਹੀ ਲੱਗਣ ਡਈ ਆ।
ਨਹੀਂ, ਠੰਡ ਬੜੀ ਓ ਤੇ ਚੱਲ
ਸੰਦੀਪ ਪੁੱਤ, ਚਾਹ ਬਣਾ ਘੁੱਟ, ਠੰਡ ਬੜੀ ਲੱਗਣ ਡਈ ਓ। ਅੱਜ ਤੇ ਮੈਨੂੰ ਲੱਗਦਾ ਧੁੱਪ ਵੀ ਨਹੀਂ ਚੜ੍ਹਨੀ।
ਧੁੱਪ ਨਹੀਂ ਨਿਕਲਣੀ, ਜਿਸ ਤਰ੍ਹਾਂ ਨਾਲ ਬੱਦਲ ਜਿਹਾ ਨਾ, ਠੰਡ ਵੀ ਜ਼ਿਆਦਾ ਹੁਣ ਹੋਈ ਜਾਣ ਡਈ।
ਜੋਤ, ਮੈਂ ਠੀਕ ਹੀ ਸੋਚਣ ਡਈ ਆ।
ਕੁਛ ਨਹੀਂ ਦੀਦੀ, ਪਿੰਡ ਜਾਣ ਦਾ ਮਨ ਬਣਾਇਆ ਸੀ ਨਾ, ਤੇ ਹੁਣ ਇੱਕਦਮ ਮਨਾ ਹੋ ਗਿਆ ਵਾ, ਤਾਂ ਕਰਕੇ ਹੋਰ ਤਰ੍ਹਾਂ ਹੋ ਗਿਆ।
ਮੈਂ ਵੀ ਤੇਰੇ ਨਾਲ ਨਾ ਇਹੋ ਗੱਲ ਕਰਨੀ ਸੀ। ਜੀ ਤੇ ਮੇਰਾ ਵੀ ਬੜਾ ਕਰਨ ਡਿਆ ਸੀ ਤੇਰੇ ਪਿੰਡ ਜਾਣ ਨੂੰ, ਪਰ ਕੀ ਕਰਾਂ ਹੁਣ ਮਜਬੂਰੀ ਸੀ, ਤਾਂ ਕਰਕੇ ਜਾਇਆ ਨਹੀਂ ਗਿਆ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਪਾਂ ਚੱਲਾਂਗੇ ਫੇਰ ਕਿਸੇ ਦਿਨ।
ਕੋਈ ਗੱਲ ਨਹੀਂ ਦੀਦੀ, ਉਹ ਤਾਂ ਮੈਨੂੰ ਪਤਾ ਹੀ ਆ, ਅਸੀਂ ਕਿਸੇ ਨਾ ਕਿਸੇ ਦਿਨ ਤੇ ਜਾਣਾ ਹੀ ਆ ਪਿੰਡ। ਪਰ ਇਹੀ ਵੀ ਅੱਜ ਮੈਂ ਨਾ ਤਿਆਰ ਤਿਉਰ ਹੋ ਗਈ ਸੀ ਤੇ ਬਾਅਦ ਚ ਮੰਮੀ ਫਿਰ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ, ਰਹਿਣ ਦੋ, ਵੀ ਦਫ਼ਤਰ ਦਾ ਕੰਮ ਆ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਉਧਰ ਨੂੰ ਚੱਲ ਜਾਂਦੀ ਆ।
ਮੇਰੇ ਮਨ 'ਚ ਵੀ ਬੜਾ ਹੋਣ ਡਿਆ ਸੀ, ਮੈਂ ਕਿਹਾ ਪਤਾ ਨਹੀਂ ਜੋਤ ਨੇ ਕੀ ਸੋਚਣਾ ਵਾ, ਕਿ ਝੂਠ ਹੀ ਬੋਲਿਆ ਵਾ ਇਹਨੇ।
ਨਹੀਂ ਨਹੀਂ, ਕੋਈ ਗੱਲ ਨਹੀਂ ਦੀਦੀ, ਝੂਠ ਕਾਹਦਾ ਵਾ, ਘਰ 'ਚ ਜਦੋਂ ਕੰਮ ਪੈ ਹੀ ਜਾਵੇ ਤੇ ਫਿਰ ਕੀ ਕਰਨਾ।
ਕੋਈ ਗੱਲ ਨਹੀਂ, ਆਪਾਂ ਫੇਰ ਕਿਸੇ ਦਿਨ ਚੱਲ ਜਾਂਗੇ।
ਹਾਂਜੀ, ਉਹ ਤੇ ਹੈਗਾ।
ਤੇ ਚੱਲ ਸਾਡੇ ਕੋਲ ਨਹੀਂ ਨਾ ਜਾਇਆ ਗਿਆ, ਤੂੰ ਟਾਈਮ ਕੱਢ ਕੇ ਨਾ ਮੰਮੀ ਕੋਲ ਫੋਨ ਲੈ ਲਈ ਤੇ ਗੱਲ ਕਰ ਲਈ, ਉਹਨਾਂ ਨੂੰ ਦੱਸ ਦੀ ਕਿ ਸਾਡੇ ਕੋਲ ਨਹੀਂ ਆਇਆ ਗਿਆ।
ਕੋਈ ਗੱਲ ਨਹੀਂ ਦੀਦੀ, ਮੈਂ ਕਹਿ ਦੂੰਗੀ।
ਜੇ ਤੇਰਾ ਇੰਨਾ ਮਨ ਵਾ ਨਾ, ਆਪਣੇ ਭਰਾ ਭਰਜਾਈ ਨੂੰ ਸੱਦ ਲਾ, ਕੋਈ ਗੱਲ ਨਹੀਂ, ਉਹ ਮਿਲ ਜਾਣਗੇ ਤੈਨੂੰ।
ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਦੀਦੀ ਹੁਣ।
ਚੱਲ ਮੈਂ ਕੰਮ ਵੇਖ ਲਾਂ, ਠੀਕ ਆ, ਤੇ ਤੂੰ ਗੱਲ ਕਰ ਲੈ, ਮੈਂ ਮੰਮੀ ਨੂੰ ਕਹਿੰਨੀ ਆ ਕਿ ਫੋਨ ਦੇ ਦਿਓ ਇਹਨੂੰ।
ਚਲੋ ਕੋਈ ਨਹੀਂ, ਤੁਸੀਂ ਕਹਿ ਦਿਓ।
ਚੱਲ ਠੀਕ ਆ।
ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਤੁਹਾਡੀਆਂ ਸਾਰੀਆਂ ਚਲਾਕੀਆਂ ਦਾ, ਤੁਸੀਂ ਮੈਨੂੰ ਜਾਣ ਬੁੱਝ ਕੇ ਨਹੀਂ ਜਾਣ ਦਿੱਤਾ। ਤੇ ਕੋਈ ਨਹੀਂ, ਵੀਰ ਜੀ ਵੀ ਆਉਂਦੇ ਹੀ ਹੋਣੇ ਆ, ਸਾਰਾ ਪਤਾ ਲੱਗ ਜਾਣਾ ਆ ਹੁਣੇ।
ਭੈਣ ਜੀ, ਆਹ ਸਾਗ ਨਾ ਬਣਾਈਏ?
ਸਾਗ ਹੀ ਬਣਾ।
ਲੱਲਾ ਆ ਪ੍ਰਾਹੁਣੇ ਕਿੱਥੋਂ ਆ ਗਏ ਸਗਾਤਾਂ ਅੰਤਰੀਆਂ।
ਇਹਨਾਂ ਨੂੰ ਵੀ ਨਾ ਕਿਤੇ ਠੰਡ 'ਚ ਘਰ ਚੈਨ ਆਉਂਦਾ ਹੀ ਨਹੀਂਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਲਓ ਕੁਰਸੀਆਂ ਪੁੱਤ, ਬਹਿ ਜਾਓ। ਹੋਰ ਪੁੱਤ, ਘਰ ਸਭ ਠੀਕ ਠਾਕ ਆ?
ਹਾਂਜੀ, ਠੀਕ ਠਾਕ ਆ ਮਾਸੀ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਆ।
ਤੇ ਜੋਤ ਨੂੰ ਬੁਲਾਓ ਹਾਂ ਮਾੜਾ ਜਿਹਾ।
ਜੋਤ ਨੂੰ ਕੋਈ ਨਹੀਂ, ਬੁਲਾਉਂਦੇ ਆ। ਚਾਹ ਪਾਣੀ ਪੀਓ, ਨਾਲੇ ਠੰਡ ਇੰਨੀ ਸੀ ਪੁੱਤ, ਧੁੱਪ ਧੱਪ ਲੱਗ ਲੈਣ ਦੇਣੀ ਸੀ।
ਕੋਈ ਗੱਲ ਨਹੀਂ, ਧੁੱਪ ਵੀ ਲੱਗ ਜੂ ਆਪੇ, ਤੁਸੀਂ ਬੁਲਾਓ ਸਾਨੂੰ।
ਕੋਈ ਨਹੀਂ, ਮੈਂ ਬੁਲਾਉਂਦੀ ਆ। ਸੰਦੀਪ, ਨਾਲੇ ਚਾਹ ਬਣਾ ਤੇ ਨਾਲੇ ਹਾਂ ਪੁੱਤ ਜੋਤ ਨੂੰ ਆਵਾਜ਼ ਦੇਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੋਤ।
ਸਤਿ ਸ਼੍ਰੀ ਭਾਜੀ।
ਠੀਕ ਠਾਕ?
ਹਾਂਜੀ ਭਾਬੀ ਠੀਕ।
ਐਦਾਂ ਕਰ, ਸਮਾਨ ਪਾ ਤੂੰ ਆਪਣਾ ਤੇ ਚੱਲੀਏ ਅਸੀਂ।
ਸਮਾਨ ਪਾ? ਲਵਲੀ, ਇਹ ਕੀ ਕਹਿਣ ਡਿਆ ਵਾ? ਕਾਹਦੇ ਲਈ ਸਮਾਨ ਪਾ ਲਿਓ?
ਕੋਈ ਗੱਲ ਨਹੀਂ ਮਾਸੀ ਜੀ, ਦੱਸ ਦਿੰਨੇ ਆ। ਜਾਂ ਜੋਤ, ਪਾ ਕੇ ਲਿਆ ਤੂੰ।
ਨਾ ਕੀ ਦੱਸਣਾ ਵਾ? ਮੈਨੂੰ ਵੀ ਤਾਂ ਪਤਾ ਲੱਗੇ ਕਿਹੜੀ ਗੱਲੋਂ ਖੜਨ ਡਿਆ ਨੂੰ।
ਉਹ ਮਾਸੀ ਜੀ, ਦੱਸ ਦਿੰਨੇ ਆ, ਇੱਕ ਮਿੰਟ ਜੋਤ ਨੂੰ ਆ ਲੈਣ ਦਿਓ ਅੰਦਰੋਂ, ਤੁਹਾਨੂੰ ਵੀ ਪਤਾ ਵਾ।
ਕਾਹਦਾ ਪਤਾ ਵਾ ਸਾਨੂੰ?
ਨਹੀਂ, 3 ਦਿਨ ਕੁੜੀ ਨੂੰ ਤੁਸੀਂ ਅੰਦਰ ਬੰਨ੍ਹ ਕੇ ਰੱਖਿਆ ਵਾ, ਉਹਨੇ ਸਾਨੂੰ ਸਭ ਕੁਝ ਦੱਸਤਾ ਵਾ।
ਉਹਦੇ ਕਹਿਣ ਦੀ ਕਿਹੜੀ ਗੱਲ ਵਾ? ਉਹਨੇ ਤੁਹਾਨੂੰ ਦੱਸਤਾ ਤੇ ਤੁਸੀਂ ਮੂੰਹ ਚੁੱਕਿਆ ਤੇ ਆ ਗਏ। ਤੁਸੀਂ
ਨਹੀਂ ਤੇ ਉਹ ਕਿਹੜੀ ਨਿਆਣੀ ਆ, ਦੱਸ।
ਵੀ ਤੁਹਾਡਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਆਹ ਕੰਮ ਕਰਨਾ ਵਾ, ਅਜੇ ਬੰਨਿਆ ਤੇ ਨਹੀਂ। ਜੇ ਬੰਨਣ ਤੇ ਆਉਂਦੇ ਨਾ, ਫੇਰ ਤੁਹਾਨੂੰ ਵੀ ਨਾ ਮੱਤ ਚੰਗੀ ਦਿੰਦੇ ਤੇ ਉਹਨੂੰ ਵੀ ਚੰਗੀ ਮੱਤ ਦਿੰਦੇ।
ਲਵਲੀ, ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਮਾਸਟਰ ਜੀ ਨੂੰ ਬੁਲਾਓ, ਮਾਸੀ ਜੀ ਕਿੱਥੇ ਨੇ?
ਵੀ ਜੇ ਮਾਸੜ ਨਾਲ ਕੰਮ ਹੀ ਤਾਂ ਫੋਨ ਕਰਕੇ ਆਉਂਦੇ ਹੋ, ਮੂੰਹ ਚੁੱਕਿਆ ਤੇ ਇੱਥੇ ਆ ਗਏ ਜੇ। ਹੈ ਨਹੀਂ ਗਿਆ ਘਰ, ਸ਼ਹਿਰ ਗਏ ਆ ਕੰਮ।
ਮਾਸੀ ਜੀ, ਮੇਰੀ ਸੁਣੋ ਗੱਲ, ਅਸੀਂ ਆਏ ਆ ਕੁੜੀ ਆਪਣੇ ਦੇ ਘਰ, ਠੀਕ ਆ ਨਾ? ਮਾਸੜ ਇੱਥੇ ਹੋਣਾ, ਕਿਤੇ ਦਿੱਲੀ ਨਹੀਂ ਚਲ ਗਿਆ।
ਕੋਈ ਗੱਲ ਨਹੀਂ, ਮੈਂ ਕਰਦਾ ਮਾਸਟਰ ਜੀ ਨੂੰ ਫੋਨ, ਆਪੇ ਆ ਜਾਂਦੇ ਨੇ।
ਤੁਸੀਂ ਫੋਨ।
ਆਂਦੇ ਆ ਤੇ ਗੱਲ ਕਰਨੇ ਆ ਮਾਸਟਰ ਜੀ ਨਾਲ।
ਨਾ ਅੱਜ ਤੈਨੂੰ ਕੁੜੀ ਦਾ ਚੇਤਾ ਆ ਗਿਆ, ਕੁੜੀ ਦੇ ਅਕਾਊਂਟ 'ਚ ਪੈਸੇ ਜੋ ਆ ਗਏ। ਇੰਨੇ ਚਿਰ ਦਾ ਤੇ ਕੁੜੀ ਦਾ ਚੇਤਾ ਨਾ ਆਇਆ, ਕਦੀ ਪੁੱਛਿਆ ਨਹੀਂ ਆਣ ਕੇ ਹਾਲ ਚਾਲ।
ਉਹ ਤੁਹਾਨੂੰ ਵੀ ਉਦੋਂ ਚੇਤਾ ਆਇਆ ਸੀ ਜਦੋਂ ਖਾਤੇ 'ਚ ਪੈਸੇ ਆਉਣੇ ਸੀ।
ਸਾਨੂੰ ਤੇ ਚੇਤਾ ਹੈਗਾ ਸੀ, ਤਾਂ ਹੀ ਘਰੇ ਰੱਖੀ ਸੀ, ਤੇਰੇ ਵੱਲ ਨਹੀਂ ਸੀ ਤੋਰੀ।
ਉਹ ਮਾਸੀ ਜੀ, ਸਿਆਣੇ ਬਿਆਣੇ ਤੁਸੀਂ ਹੈਗੇ ਜੀ, ਹਾਂ ਗੱਲਾਂ ਕਰਦੇ ਚੰਗੇ ਲੱਗਦੇ ਜੇ? ਨਾਲੇ ਤੁਹਾਨੂੰ ਮੁੰਡੇ ਦਾ ਨਹੀਂ ਦੁੱਖ ਹੈਗਾ, ਤੁਹਾਨੂੰ ਤੇ ਪੈਸੇ ਦਾ ਵਾ।
ਆਹ ਤੁਹਾਨੂੰ ਜ਼ਿਆਦਾ ਦੁੱਖ ਵਾ, ਮੇਰਾ ਪੁੱਤ ਘਰੋਂ ਗਿਆ ਤੇ ਪੈਸੇ ਵੀ ਤੁਹਾਨੂੰ ਮੈਂ ਦੇ ਦਾਂ।
ਨਹੀਂ, ਬੰਨਣ ਵਾਲੀ ਕਿਹੜੀ ਗੱਲ ਹੋਈ ਭਲਾ?
ਕਿੰਨੇ ਬੰਨਿਆ ਵਾ? ਤੈਨੂੰ ਕਿੰਨੇ ਦੱਸਿਆ ਵਾ ਬੰਨਿਆ ਵਾ?
ਉਹਨੇ ਹੀ ਦੱਸਿਆ ਵਾ ਜਿਹਨੂੰ ਬੰਨਿਆ ਸੀ।
ਉਹਦੇ ਕਹਿਣ ਦੀ ਕਿਹੜੀ ਗੱਲ ਵਾ? ਉਹ ਤਾਂ ਬਥੇਰਾ ਕੁਝ ਕਹਿੰਦੀ ਆ, ਉਹਨੇ ਕਹਿ ਤਾ ਤੇ ਤੂੰ ਮੰਨ ਲਿਆ।
ਉਹਨੇ ਕੀ ਪਤਾ ਕਿੰਨੀਆਂ ਕੁ ਗੱਲਾਂ ਤੁਹਾਡੀਆਂ ਲੁਕਾ ਲੁਕਾ ਰੱਖੀਆਂ ਵਾ, ਅਜੇ ਤੇ ਉਹ ਦੱਸਦੀ ਨਹੀਂ ਆ।
ਕੋਈ ਗੱਲ ਨਹੀਂ, ਉਹਨੂੰ ਸਾਹਮਣੇ ਬਾਹਰ ਕੇ ਪੁੱਛ ਲਾ।
ਸਤਿ ਸ਼੍ਰੀ ਅਕਾਲ ਮਾਸਟਰ ਜੀ। ਮਾਸਟਰ ਜੀ, ਘਰ ਆਇਓ ਜਿੱਥੇ ਵੀ ਹੈਗੇ ਹੋ। ਹਾਂਜੀ, ਅਸੀਂ ਘਰ ਆਏ ਆ, ਬੈਠੇ ਆ, ਆਇਓ ਜਲਦੀ।
ਕੋਈ ਨਹੀਂ, ਆ ਜਾਂਦੇ ਆ। ਇੰਨੇ ਹਲਕਾਏ ਕਿਉਂ ਹੋਏ ਜੇ ਵੀ ਦਵਾ ਦਵਾ ਪੈਸੇ ਸਾਨੂੰ ਮਿਲ ਜਾਣ?
ਉਹ ਮੈਂ ਕਿਹਾ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਇੱਥੇ ਬਣ ਕੀ ਡਿਆ ਵਾ।
ਕੀ ਬਣ ਡਿਆ ਵਾ?
ਉਦੋਂ ਦੇ ਸਾਰਾ ਟੱਬਰ ਐਉਂ ਆਲੇ ਦੁਆਲੇ ਬੈਠੇ ਜਿੱਦਾਂ ਕੋਈ ਗੱਲ ਨਹੀਂ ਕਰਨ ਵਾਲੀ।
ਉਹ ਘਰੇ ਹੀ ਰਹਿੰਦੇ ਆ, ਉਹਨਾਂ ਨੂੰ ਸਭ ਕੁਝ ਪਤਾ ਵਾ। ਤੁਸੀਂ ਬਣਾਉਣ ਆਏ ਜੇ, ਨੀਤਾਂ ਤੁਹਾਡੀਆਂ ਮਾੜੀਆਂ ਹੋ ਗਈਆਂ ਵਾ।
ਮਾਸੀ ਜੀ, ਨੀਤਾਂ ਸਾਡੀਆਂ ਨਹੀਂ ਮਾੜੀਆਂ, ਤੁਹਾਡੀਆਂ ਵਾ। ਐਵੇਂ ਉਹ ਗੱਲ।
ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਅੱਜ ਕੱਲ੍ਹ ਰਿਸ਼ਤੇ ਨਹੀਂਗੇ ਹੈਗੇ, ਅੱਜ ਕੱਲ੍ਹ ਸਭ ਖਾਣ ਦੇ ਹੀ ਯਾਰ ਵਾ। ਤੂੰ ਸੋਚਿਆ ਭੈਣ ਦੇ ਅਕਾਊਂਟ 'ਚ 40 ਲੱਖ ਰੁਪਈਆ ਆ ਗਿਆ ਤੇ ਜਾ ਕੇ ਉਹਨੂੰ ਦਵਾ ਦਵ ਲੈ ਆਵਾਂ।
ਨਹੀਂ, ਆਹ ਰਿਸ਼ਤੇ ਚੰਗੇ ਆ ਵੀ 20-20 ਦਿਨ ਇੱਥੇ ਬੈਠੇ ਰਹੋ ਆਣ ਕੇ।
ਤੇ ਫੇਰ ਕੀ ਆ?
ਉਹ ਮਾਸੀ, ਸਾਰੇ ਪਵਾੜੇ ਤੇ ਆ ਮਾਸੀ ਦੇ ਆ, ਹੈਂ? ਜਦੋਂ ਆਓ ਉਦੋਂ ਸਰਾਣੇ ਚੜ੍ਹ ਕੇ ਬੈਠੀ ਹੁੰਦੀ ਆ। ਇਹਨੂੰ ਘਰ ਕੋਈ ਕੰਮ ਨਹੀਂ ਆ?
ਮੇਰੀ ਗੱਲ ਸੁਣ ਲੈ, ਤਮੀਜ਼ ਨਾਲ ਬੋਲ, ਕਿਹਦੇ ਨਾਲ ਗੱਲ ਕਰਨ ਡਿਆ ਵਾ?
ਉਹ ਮੈਂ ਬਥੇਰਾ ਜਿਹਾ ਤਮੀਜ਼ ਨਾਲ ਬੋਲਿਆ ਮਾਸੀ ਜੀ।
ਉਹ ਮੇਰੀ ਭੈਣ ਵਾ, ਦਿਨੇ ਆਵੇ ਰਾਤ ਆਵੇ, ਤੂੰ ਕੌਣ ਗੱਲ ਕਰਨ ਵਾਲਾ?
ਉਹ ਤੁਹਾਡੀ ਭੈਣ ਵਾ ਤੇ ਸਾਡੀ ਉਹ ਕੁੜੀ ਆ ਜਿਹਨੂੰ ਤੁਸੀਂ ਗੱਲਾਂ ਕਰਦੇ ਜੇ।
ਤੇ ਲੈ ਜਾ ਫਿਰ ਕੁੜੀ ਨੂੰ ਜਾ ਲੈ ਜਾ।
ਕੋਈ ਗੱਲ ਨਹੀਂ, ਆ ਲੈਣ ਦਿਓ ਮਾਸੜ ਨੂੰ, ਉਹਨਾਂ ਵੀ ਗੱਲ ਕਰ ਲੈਨੇ ਆ।
ਕੁੜੀ ਆ ਤੁਹਾਡੀ, ਕਰ ਲੈ ਜਿਹੜੀ ਗੱਲ ਕਰਨੀ ਆ, ਐਡਾ ਡਰ ਨਹੀਂ ਪਿਆ ਤੇਰਾ?
ਆਹ ਤੇ ਸਾਨੂੰ ਕਿਹੜਾ ਡਰ ਪਿਆ ਤੁਹਾਡਾ?
ਆਹੋ, ਤੈਨੂੰ ਹੁਣ ਨਹੀਂ ਡਰ
ਉਹ ਚੱਲ
ਜੇ ਸਾਨੂੰ ਡਰ ਹੁੰਦਾ ਤੇ ਅਸੀਂ ਆਉਂਦੇ ਨਾ ਇੱਥੇ।
ਪੈਣਾ।
ਛੱਡ ਲਵਲੀ ਛੱਡ, ਆਂਦੇ ਮਾਸਟਰ ਜੀ ਨੂੰ, ਕਰਨੇ ਆ ਗੱਲ ਮਾਸਟਰ ਜੀ ਨਾਲ।
ਛੱਡਣਾ ਕਿਉਂ ਵਾ?
ਵੇ ਤੂੰ ਬੋਲਣ ਕਿੱਦਾਂ ਡਿਆ ਆ? ਤੇਰੇ ਮਾਂ ਪਿਓ ਨੇ ਮਸਾਂ ਅਕਲ ਨੀ ਸਿਖਾਈ ਵੀ ਵੱਡਿਆਂ ਨਾਲ ਕਿੱਦਾਂ ਗੱਲ ਕਰੀਦੀ ਆ?
ਉਹ ਮੈਨੂੰ ਮਾਸੀ ਜੀ ਸਿਖਾਈ ਆ, ਮੈਂ ਤਾਂ ਹੀ ਬੋਲਣ ਡਿਆ ਵਾਂ।
ਨਹੀਂ, ਕੁੜੀ ਤੁਹਾਡੀ ਨਾ ਸੌਖੇ ਘਰ ਵਿਆਹੀ ਗਈ ਆ।
ਬੜੇ ਕਿਤੇ ਸੌਖੇ ਘਰ ਵਿਆਹੀ ਗਈ ਆ, ਵੇਖੋ ਮੱਖੀਆਂ ਤੇ ਤਿਲਕਣ ਡੀਆਂ ਵਾ ਟੈਲਾਂ ਤੋਂ।
ਨਹੀਂ ਤੇ ਫਿਰ ਜਾ ਲੈ ਜਾ ਨਾਲ ਉਹਨੂੰ ਆਪਣੇ ਕੋਲ।
ਤੇ ਲੈ ਚੱਲੇ ਆ, ਫਿਰ ਤੜਫਣ ਕਾਹਲੀ ਡਈਆਂ ਜੀ ਤੁਸੀਂ ਦੋਵੇਂ?
ਤੜਫਣ ਡਈਆਂ ਨੇ।
ਨਹੀਂ, ਮੇਰੀ ਗੱਲ ਸੁਣ, ਉਦੋਂ ਟਾਈਲਾਂ ਵੇਖ ਕੇ ਰਿਸ਼ਤਾ ਕੀਤਾ ਸੀ, ਜ਼ਬਰਦਸਤੀ ਨਹੀਂ ਕਰ ਲਿਆ।
ਓਏ ਉਦੋਂ ਤੁਸੀਂ ਤਰਲੇ ਮਾਰਦੇ ਸੀ, ਤਾਂ ਹੀ ਰਿਸ਼ਤਾ ਹੋਇਆ ਸੀ।
ਵੇ ਮੈਂ ਨਹੀਂ ਤਰਲੇ ਮਾਰਦੀ, ਮੇਰੇ ਪੁੱਤ ਨੂੰ 100 ਰਿਸ਼ਤਾ, ਮੈਂ ਤਾਂ ਫਸ ਗਈ ਨੰਗਾਂ ਦੇ ਵੱਲ ਵਿਆਹ ਕੇ।
ਤੇ ਫਿਰ ਕਰਾ ਲੈਣਾ ਸੀ। ਕੀਤਾ ਨਾ ਉਦੋਂ ਹੋਰ ਕਿਤੇ।
ਮੈਨੂੰ ਕੀ ਪਤਾ ਸੀ ਇੰਨੇ ਨੰਗ ਜੇ, ਮੇਰੇ ਪੁੱਤ ਨੇ ਜਾਣਾ ਸੀ ਤੇ ਤੁਸੀਂ ਇੱਥੇ ਪੈਲਾਂ ਪਾਉਣੀਆਂ ਸੀ ਮੇਰੇ ਘਰ ਆਣ ਕੇ।
ਕੋਈ ਗੱਲ ਨਹੀਂ, ਕੁੜੀ ਨੂੰ ਅਸੀਂ ਲੈ ਚੱਲੇ ਆ ਨਾ, ਤੇ ਹੁਣ ਮਗਰ ਫੋਨ ਨਾ ਕਰਿਓ।
ਕੁੜੀ ਲੈ ਜਾ, ਪਰ ਪੈਸੇ ਦੇ ਦੀਂ ਸਾਡੇ, ਜੇ ਇੰਨੀ
ਪੈਸਾ ਤੁਹਾਨੂੰ ਇੱਕ ਨਹੀਂ ਜੇ ਮਿਲਣਾ, ਸਿੱਧੀ ਗੱਲ ਵਾ।
ਪੈਸਾ ਤੂੰ ਕਿਉਂ ਨਹੀਂ ਦੇਣਾ?
ਹੋਈ ਆ।
ਪੈਸੇ ਸਾਡੇ ਮੁੰਡੇ ਦੇ ਆ।
ਤੇ ਕੁੜੀ ਦਾ ਕੱਖ ਨਹੀਂ ਆ ਇੱਥੇ?
ਭੈਣ ਜੀ, ਕੁੜੀ ਤੇ ਨਾ ਤਾਂ ਹੀ ਖੜਨੀ ਆ ਪੈਸਿਆਂ ਕਰਕੇ, ਉਦਾਂ ਥੋੜਾ ਖੜਨੀ ਆ।
ਗੱਲ ਤੇ ਵਿਚਲੀ ਰਮਨ ਇਹ ਆ।
ਤੁਸੀਂ ਜੋ ਮਰਜ਼ੀ ਸੋਚੀ ਜਾਓ, ਅਸੀਂ ਕੁੜੀ ਲੈ ਕੇ ਜਾਣਾ ਵਾ ਅੱਜ।
ਨਹੀਂ।
ਕੋਈ ਗੱਲ ਨਹੀਂ, ਅਸੀਂ ਚਾਰ ਬੰਦੇ ਸੱਦਦੇ ਆ, ਏਦਾਂ ਕੁੜੀ ਕਿੱਦਾਂ ਲੈ ਜਾਏਗਾ?
ਸੱਦ ਲਓ।
ਮੁੰਡਾ ਸਾਡਾ ਪੂਰਾ ਹੋ ਗਿਆ ਤੇ ਪੈਸਿਆਂ ਦੇ ਲਾਲਚ ਨੂੰ ਕੁੜੀ ਤੁਸੀਂ ਲੈ ਜਾਓ।
ਉਹ ਮੁੰਡੇ ਨੂੰ ਤਾਂ ਤੁਸੀਂ ਰੋਣ ਹੀ ਨਹੀਂ ਡਏ ਉਦੋਂ ਦਾ, ਰੋਣ ਤੇ ਤੁਸੀਂ ਪੈਸੇ ਨੂੰ ਡਏ ਜੇ।
ਤੇ ਫਿਰ ਪੈਸੇ ਤੈਨੂੰ ਦੇ ਦਈਏ ਵੀ ਤੂੰ ਵਰਤ ਲਾ। ਇੱਕ ਪੁੱਤ ਮੇਰਾ ਘਰੋਂ ਗਿਆ।
ਕੁੜੀ ਦੇ ਅਕਾਊਂਟ 'ਚ ਹੀ ਰਹਿਣੇ ਆ ਪੈਸੇ, ਸਿੱਧੀ ਗੱਲ ਵਾ।
ਇਹ ਦੂਜਿਆਂ ਲਈ ਨਾ ਕਹਿਣਾ ਬੜਾ ਸੌਖਾ ਆ, ਜਿਨ੍ਹਾਂ ਨੂੰ ਲੱਗੀ ਨਾ ਉਹਨਾਂ ਨੂੰ ਪਤਾ ਆ।
ਉਹ ਤੂੰ ਤੇ ਮਾਸੀ ਨਾ ਹੀ ਬੋਲ।
ਭੈਣ ਜੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਦੇ ਦਿਲਾਂ ਵਿੱਚ ਖੋਟ ਵਾ। ਇਹਨਾਂ ਨੇ ਪੈਸੇ ਉਡੀਕਣੇ ਆ ਤੇ ਕੁੜੀ ਲੈ ਜਾਣੀ ਆ, ਪੈਸੇ ਆਪ ਰੱਖ ਲੈਣੇ ਤੇ ਕੁੜੀ ਦਾ ਵਿਆਹ ਕਰ ਦੇਣਾ ਵਾ।
ਨਹੀਂ, ਮੁੰਡਾ ਤਾਂ ਸਾਡਾ ਗਿਆ, ਤੁਹਾਡੀ ਕੁੜੀ ਨੂੰ ਕੱਲ ਨੂੰ ਹੋਰ ਰਿਸ਼ਤਾ ਹੋ ਜਾਊਗਾ ਹੀ, ਹੋਰ ਕਿਤੇ ਵਿਆਹ ਦੋਗੇ।
ਮਾਸੀ ਜੀ, ਹੁਣ ਤੁਸੀਂ ਬੜੀਆਂ ਗੱਲਾਂ ਕਰਨ ਡੇ ਦਿਓ ਕਿ ਤੁਸੀਂ ਕੁੜੀ ਇਦਾਂ ਕਰਕੇ ਵਿਆਹੀ ਸੀ, ਸੌਖਾ ਘਰ ਵੇਖ ਕੇ ਵਿਆਹੀ ਸੀ। ਹੁਣ ਤੁਸੀਂ ਪੈਸੇ ਦੇ ਲਾਲਚ ਨੂੰ ਆ ਗਏ ਹੋ ਇੱਧਰ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਜੋਤ ਨੂੰ ਬੰਨ੍ਹਿਆ ਸੀ ਨਾ? ਹੁਣ ਜੇ ਉਹ ਇੱਕ ਵਾਰੀ ਥਾਣੇ ਜਾ ਕੇ ਰਿਪੋਰਟ ਕਰਦੇ ਤੇ ਤੁਹਾਡਾ ਕੀ ਹਾਲ ਹੋਊ? ਮਾਸੀ ਜੀ, ਤੁਸੀਂ ਵੀ ਸਿਆਣੇ ਬਿਆਣੇ, ਤੁਹਾਨੂੰ ਨਹੀਂ ਪਤਾ ਇਹਨਾਂ ਨੇ ਕੀ ਕੀਤਾ? ਹੁਣ ਇਹ ਕਹਿਣ ਡੇ ਤੁਸੀਂ ਆ ਗਏ ਹੋ, ਮੂੰਹ ਚੁੱਕ ਕੇ ਆ ਗਏ ਹੋ ਦੋਵੇਂ ਜਣੇ, ਇਹ ਕਰਤਾ ਉਹ ਕਰਤਾ। ਤੁਹਾਨੂੰ ਨਹੀਂ ਪਤਾ ਇਹਨਾਂ ਨੇ ਕੀ ਕੀਤਾ ਜੋਤ ਨਾਲ? ਅਸੀਂ ਤਾਂ ਦੋ ਤਿੰਨ ਵਾਰੀ ਆਏ ਆ, ਚੁੱਪ ਕਰਕੇ ਚੱਲ ਜਾਂਦੇ ਰਹੇ, ਕੋਈ ਗੱਲ ਨਹੀਂ ਬਾਤ ਨਹੀਂ। ਜੋਤ ਕਹਿੰਦੀ ਮੈਂ ਠੀਕ ਠਾਕ ਆ।
ਵੇਖੋ, ਤੁਹਾਡੇ ਕੋਲ ਕੀ ਸਬੂਤ ਆ ਵੀ ਅਸੀਂ ਕੁੜੀ ਨੂੰ ਬੰਨ੍ਹਿਆ ਸੀ? ਇਹ ਤਾਂ ਨਾ ਬਸ ਉਹਦੀ ਕਹਿਣ ਦੀਆਂ ਗੱਲਾਂ ਨੇ ਤੇ ਤੁਸੀਂ ਲਈਆਂ ਮੰਨ। ਕੋਈ ਪ੍ਰੂਫ ਹੈਗਾ ਤੇ ਫਿਰ ਦੱਸੋ ਸਾਨੂੰ।
ਕੋਈ ਗੱਲ ਨਹੀਂ, ਪ੍ਰੂਫ ਦੀ ਲੋੜ ਹੀ ਨਹੀਂ ਪੈਣੀ ਮਾਸੀ ਜੀ, ਉਹਨੇ ਆਪ ਹੀ ਗਵਾਹੀ ਦੇਣੀ ਹੈ ਜਾ ਕੇ, ਪਤਾ ਤੁਹਾਨੂੰ ਫੇਰ ਲੱਗਣਾ ਕਿ ਬਣਿਆ ਕੀ ਆ।
ਵੇ ਪੁੱਤ, ਮੈਂ ਤਾਂ ਸੋਚਿਆ ਤੂੰ ਸਿਆਣਾ ਵਾ, ਇਹਨੂੰ ਕੋਈ ਅਕਲ ਮੱਤ ਦੇਵੇਂਗਾ, ਤੂੰ ਤੇ ਇਹ ਤੋਂ ਵੀ ਤਾਂਹ ਚਲ ਗਿਆ ਵਾ। ਜੇ ਗਵਾਹੀ ਦੇਣੀ ਆ ਨਾ ਤੇ ਦੇ ਦੋ, ਕੋਈ ਗੱਲ ਨਹੀਂ, ਭੱਜਦਿਆਂ ਨੂੰ ਆਣ ਇੱਕੋ ਜਿਹੇ ਆ। ਜੇ ਤੁਸੀਂ ਤਰੀਕਾਂ ਭੁਗਤੋਗੇ ਨਾ ਤੇ ਅਸੀਂ ਵੀ ਭੁਗਤੀ ਜਾਵਾਂਗੇ ਉੱਥੇ। ਆਖਰ ਨਹੀਂ ਆ ਚੱਲੀ ਕੋਈ।
ਮਾਸਟਰ ਜੀ ਵੀ ਆ ਹੀ ਗਏ ਆ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ।
ਮੁਖਤਾਰ ਸਿੰਘ ਜੀ, ਠੀਕ ਠਾਕ ਹੈ?
ਹਾਂਜੀ, ਠੀਕ ਹੈ।
ਆਹ ਵੇਖ ਲਓ ਦੋਵੇਂ ਜਾਣੇ ਆਣ ਕੇ ਤੇ ਕਿੱਦਾਂ ਰੌਲਾ ਪਾਉਣ ਡਏ ਆ। ਆਂਢ ਗੁਆਂਢ ਦੱਸਣ ਡਏ ਵੀ ਅਸੀਂ ਆਏ ਆ।
ਲਵਲੀ, ਕੀ ਗੱਲ ਹੋਈ ਪੁੱਤ?
ਉਹ ਰੌਲਾ ਮਾਸਟਰ ਜੀ ਕਾਹਦਾ ਪਾਉਣਾ, ਜੋਤ ਦਾ ਆਇਆ ਸੀ ਸਾਨੂੰ ਫੋਨ।
ਅੱਛਾ।
ਤੇ ਉਹ ਕਹਿਣ ਡਈ ਵੀ 3 ਦਿਨ ਹੋ ਗਏ ਮੈਨੂੰ ਬੰਨ੍ਹ ਕੇ ਰੱਖਿਆ ਵਾ। ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਭਲਾ?
ਵੇ ਕਿੱਥੇ ਬੰਨ੍ਹਿਆ?
ਤੇ ਮਾਸੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ।
ਚੁੱਪ ਕਰ ਜਾ।
ਜੇ ਖਲਾਰਾ ਪੈ ਗਿਆ ਨਾ, ਬੜੀ ਦੂਰ ਤੱਕ ਕੰਮ ਜਾਣਾ ਵਾ, ਤੈਨੂੰ ਇਸ ਗੱਲ ਦਾ ਪਤਾ ਨਾ।
ਓਏ ਅਸੀਂ ਤੇ ਮਾਸੜ ਜੀ ਅਜੇ ਸਿੱਧਾ ਇੱਥੇ ਆ ਗਏ ਆ। ਅਜੇ ਤਾਂ ਭਾਜੀ ਕਹਿਣ ਡੇ ਵੀ ਥਾਣੇ ਹੋ ਕੇ ਜਾਣਾ ਵਾ। ਮੈਂ ਨਹੀਂ, ਪਹਿਲਾਂ ਉੱਥੇ ਜਾਣਾ ਵਾ। ਤੇ ਮਾਸੀ ਗਾੜੀਓਂ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਚੰਗਾ ਕੀਤਾ ਪੁੱਤ, ਤੁਸੀਂ ਸਿੱਧੇ ਆ ਗਏ ਜੀ।
ਆ ਡਰਾਵੇ ਦੇਣ ਡੇ ਡਰਾਵੇ, ਇਹਨਾਂ ਦੇ ਮਗਰ ਨਾ ਲੱਗੋ।
ਰਮਨ, ਤੂੰ ਚੁੱਪ ਨਹੀਂ ਕਰਦੀ ਫਿਰ?
ਉਹ ਮਾਸੀ, ਜੇ ਕੁੜੀ ਨੇ ਕਿਤੇ ਗਵਾਹੀ ਦੇਤੀ ਨਾ ਤੇ ਮੁੜ ਕੇ ਤਰੀਕਾਂ ਭੁਗਤਦੇ ਫਿਰੋਗੇ।
ਉਹ ਚੱਲ ਲਵਲੀ, ਉੱਚੀ ਨਾ ਬੋਲੋ ਯਾਰ, ਬਹਿ ਕੇ ਗੱਲ ਕਰ ਲੈਨੇ ਆ। ਇਹ ਕਿਹੜੀ ਗੱਲ?
ਉਹ ਮਾਸੜ ਜੀ, ਬਹਿ ਕੇ ਬੜਾ ਚਿਰ ਗੱਲਾਂ ਕੀਤੀਆਂ। ਹੁਣ ਆਈ ਨਾ ਕੁੜੀ ਨੂੰ ਲੈ ਜਾਣਾ, ਅਸੀਂ ਇੱਥੇ ਨੀਗਾ ਰਹਿਣ ਦੇਣਾ।
ਕੁੜੀ ਨੂੰ ਨਹੀਂ ਖੜਨਾ, ਨੋਟਾਂ ਕਰਕੇ ਆਇਆ ਜੇ।
ਰਮਨ, ਤੂੰ ਚੁੱਪ ਨਹੀਂ ਕਰਦੀ ਨਾ ਫਿਰ?
ਮੈਂ ਚੁੱਪ ਹੀ ਆ, ਮੈਨੂੰ ਚੁੱਪ ਕਰਾਈ ਜਾਓ, ਇਹਨੂੰ ਨਾ ਚੁੱਪ ਕਰਾਇਓ।
ਉਹ ਸੱਚ ਬੋਲਣ ਡੇ ਜੋ ਬੋਲਣ ਡੇ ਆ।
ਚੱਲ ਤੋਰ ਦੋ ਨਾਲ ਫਿਰ ਇਹਦੇ।
ਤੇ ਲਿਖਾਣੀ ਆ ਉਹਨਾਂ ਦੇ ਜਿਹੜੇ ਲੈਣ ਆਏ ਆ।
ਲੈ ਜਾਣ ਫਿਰ।
ਕੁੜੀ ਨੇ ਕੀ ਪਤਾ ਕਿੰਨੇ ਕੁ ਦੁੱਖ ਪਾਏ ਆ ਇੱਥੇ।
ਜੇ ਦੁੱਖ ਪਾਏ ਤੇ ਤੁਹਾਨੂੰ ਪਹਿਲਾਂ ਕਿਉਂ ਨਾ ਦੱਸਿਆ ਉਹਨੇ?
ਰਮਨ, ਚੁੱਪ ਕਰ ਜਾ।
ਸੁਖਜਿੰਦਰ, ਤੂੰ ਰਮਨ ਕੀ ਚੁੱਪ ਕਰਾਉਣ ਡਿਆ ਆ? ਰਮਨ ਸਹੀ ਕਹਿਣ ਡਈ ਏ।
ਉਹ ਸਹੀ ਨਹੀਂ ਭੈਣ ਜੀ, ਉਹਨਾਂ ਨੂੰ ਸਭ ਕੁਝ ਦੱਸਤਾ ਵਾ ਜੋਤ ਨੇ, ਜੋ ਜੋ ਉਹਦੇ ਨਾਲ ਹੋਇਆ ਵਾ।
ਨਹੀਂ, ਅਸੀਂ ਤੇ ਉਹਨਾਂ ਨੇ ਕਿਹਾ ਵੀ ਪ੍ਰੂਫ ਦੱਸੋ, ਕੀ ਕੀਤਾ ਸੀ ਜੋਤ ਨਾਲ? ਹੈਗਾ ਵਾ ਪ੍ਰੂਫ ਇਹਨਾਂ ਕੋਲ?
ਉਹ ਪ੍ਰੂਫ ਮਾਸਟਰ ਜੀ, ਜੇ ਇੱਕ ਵਾਰੀ ਥਾਣੇ ਚਲ ਗਈ ਨਾ ਕੁੜੀ ਤੇ ਸਾਰੇ ਆ ਜਾਣੇ ਆ ਬਾਹਰ।
ਗੱਲ ਸੁਣ ਲਵਲੀ, ਦੋਵਾਂ ਪਾਸੇ ਸੁਣਦੇ ਹੁੰਦੇ ਆ।
ਉਹ ਚਲੋ ਭੈਣ ਜੀ, ਤੁਸੀਂ ਚੁੱਪ ਕਰੋ।
ਥਾਣੇ ਵਾਲੇ ਵੀ ਨਾ ਤੇਰੀ ਇਕੱਲੇ ਦੀ ਥੋੜੀ ਸੁਣਨੀ ਉਹਨਾਂ ਨੇ।
ਲਵਲੀ, ਕੋਈ ਗੱਲ ਨਹੀਂ ਯਾਰ, ਤੁਸੀਂ ਗੁੱਸਾ ਨਾ ਕਰੋ, ਕੋਈ ਗੱਲ ਨਹੀਂ ਯਾਰ, ਉਹਨਾਂ ਨੂੰ ਮੈਂ ਸਮਝਾਉਣਾ ਵਾ ਸਾਰੀ ਗੱਲ।
ਪਹਿਲਾਂ ਮੈਨੂੰ ਇਹ ਦੱਸੋ ਵੀ ਮਾਸੀ ਦਾ ਘਰ ਘਰਾਣਾ ਵੀ ਹੈਗਾ ਵਾ ਮਗਰ? ਜਦੋਂ ਆਈ ਤਾਂ ਇੱਥੇ ਬੈਠੀ ਹੁੰਦੀ ਐ।
ਉਹ ਇਹਦਾ ਸਭ ਕੁਝ ਹੈਗਾ ਵਾ।
ਵੇ ਕੀ ਗੱਲਾਂ ਕਰਨ ਡਿਆ ਵਾ? ਮੇਰੀ ਭੈਣ ਦੇ ਬੱਚੇ ਬਾਹਰ ਵਾ, ਘਰ ਘਰਾਣਾ ਲੱਭਣ ਡਿਆ ਵਾ।
ਉਹ ਬਾਹਰ ਵਾ ਤੇ ਆਹ ਘਰ ਤੇ ਉਜਾੜਤਾ ਨਾ ਫਿਰ ਇਹਨੇ।
ਇਹਨੇ ਜਾੜਿਆ ਵਾ।
ਵੇ ਕਾਹਦਾ ਜਾੜਤਾ ਆ? ਭੈਣਾਂ ਭਰਾ ਦੁੱਖ ਸੁੱਖ ਵਿੱਚ ਆਉਣਾ ਪੈਂਦਾ ਆ।
ਉਹ ਮਾਸੀ ਜੀ, ਚੁੱਪ ਕੀਤੇ ਰਹੋ। 10 ਦਿਨ ਤੁਸੀਂ ਆਪਣੇ ਪਿੰਡ ਰਹਿੰਦੇ ਜੇ ਤੇ 15 ਦਿਨ ਇੱਥੇ ਰਹਿੰਦੇ ਜੇ ਤੁਸੀਂ।
ਤੇ ਫੇਰ ਤੈਨੂੰ ਟੈਕਸ ਲੱਗਦਾ ਵਾ?
ਉਹ ਰਮਨ, ਦੋਵੇਂ ਜਾਣੀਆਂ ਚੁੱਪ ਕਰ ਜਾਓ।
ਚੁੱਪ ਹੀ ਆ। ਉਹ ਜੋ ਮਰਜ਼ੀ ਕਹੀ ਜਾਵੇ, ਮਾਸਾ ਜਿੰਨਾ ਵਾ ਤੇ ਕਿੱਦਾਂ ਸਾਨੂੰ ਗੱਲਾਂ ਕਰਨ ਡਿਆ ਵਾ?
ਉਹ ਜੋਤ ਲਿਆ ਗਾ ਤੂੰ ਲੀੜੇ।
ਜੋਤ ਨੇ ਉਹਨਾਂ ਨੂੰ ਫੋਨ ਤੇ ਦੱਸਿਆ ਸਭ ਕੁਝ, ਤਾਂ ਹੀ ਬੋਲਣ ਡਿਆ ਉਹ।
ਉਹ ਮਾਸਟਰ ਜੀ, ਮੈਂ ਕਦੇ ਨਹੀਂ ਬੋਲਿਆ ਤੁਹਾਡੇ ਗਾੜੀ, ਮੈਂ ਅੱਕ ਕੇ ਬੋਲਿਆ।
ਇਹ ਪੈਸੇ ਬੁਲਾਉਣ ਡਿਆ, ਪੈਸੇ, ਇਹ ਨਹੀਂ ਬੋਲਣ ਡਿਆ।
ਪੈਸੇ ਬੁਲਾਉਂਦੇ, ਤੂੰ ਫੇਰ ਨਹੀਂ ਹਟਦੀ।
ਮਾਸਟਰ ਜੀ, ਤੁਹਾਡੇ ਸਾਹਮਣੇ ਅਸੀਂ ਦੋ ਤਿੰਨ ਵਾਰੀ ਪਹਿਲੇ ਵੀ ਆਏ ਆ, ਕਦੇ ਕੋਈ ਗੱਲ ਕੀਤੀ ਤੁਹਾਡੇ ਨਾਲ ਫਾਲਤੂ?
ਉਹ ਪੁੱਤ, ਜੇ ਤੁਸੀਂ ਨਹੀਂ ਕੋਈ ਗੱਲ ਕੀਤੀ ਤੇ ਤਾਂ ਹੀ ਤੇ ਮੈਂ ਬੋਲਣ ਨਹੀਂ ਡਿਆ, ਮੈਨੂੰ ਪਤਾ ਤੁਸੀਂ ਸੱਚੇ ਜੇ।
ਚੱਲ ਲਵਲੀ, ਮਾਰ ਜੋਤ ਨੂੰ ਆਵਾਜ਼, ਚੱਲੀਏ।
ਜੋਤ।
ਲੈ ਜਾਂਦੇ ਫਿਰ ਖੜਦੇ ਆ ਤੇ।
ਕੋਈ ਗੱਲ ਨਹੀਂ, ਲੈ ਜਾਣ, ਅਸੀਂ ਅਚਾਰ ਪਾਉਣਾ ਇੱਥੇ।
ਜੋਤ, ਮੇਰੀ ਗੱਲ ਸੁਣ, ਨਾ ਜਾ, ਹਜੇ ਵੀ ਸੋਚ ਲਾ।
ਦੀਦੀ, ਸੋਚਣ ਨੂੰ ਮਗਰ ਕੀ ਰਹਿ ਗਿਆ ਵਾ? ਸਾਰਾ ਕੁਝ ਤੇ ਇੱਥੇ ਛੱਡ ਚੱਲੀ ਆ, ਮੈਂ ਕਿਹੜਾ ਕੁਝ ਨਾਲ ਲੈ ਚੱਲੀ ਆ?
ਜੇ ਤੂੰ ਇੱਕ ਵਾਰੀ ਪੈਰ ਚੁੱਕ ਲਿਆ ਨਾ ਘਰੋਂ, ਜ਼ਿਆਦਾ ਕੰਮ ਖਰਾਬ ਹੋ ਜਾਣਾ ਈ ਓ।
ਕੋਈ ਗੱਲ ਨਹੀਂ ਦੀਦੀ, ਇਹ ਤੋਂ ਵੱਧ ਖਰਾਬ ਕੀ ਹੋਣਾ ਵਾ? ਨਾਲੇ ਮੈਂ ਤੇ ਸੋਚਿਆ ਸੀ ਤੁਸੀਂ ਮੇਰਾ ਸਾਥ ਦਿੰਦੇ ਜੇ, ਪਰ ਨਾ ਮੈਂ ਕੰਨੀ ਗੱਲਾਂ ਸੁਣੀਆਂ ਵਾ, ਤੁਸੀਂ ਮੇਰਾ ਮਾਸਾ ਸਾਥ ਨਹੀਂ ਦਿੱਤਾ, ਸਗੋਂ ਮੰਮੀ ਹੁਣਾਂ ਦੇ ਨਾਲ ਰਲ ਗਏ ਜੇ ਤੇ ਉੱਤੋਂ ਉੱਤੋਂ ਏਦਾਂ ਮੈਨੂੰ ਜਤਾਉਂਦੇ ਸੀ ਜਿੱਦਾਂ ਤੁਸੀਂ ਕੁਝ ਕੀਤਾ ਹੀ ਨਹੀਂ ਹੁੰਦਾ।
ਜੋਤ, ਹੁਣ ਤੇ ਤੂੰ ਇਦਾਂ ਹੀ ਕਹਿਣਾ ਵਾ।
ਉਹ
ਹੁਣ ਤੇਰੇ ਹੱਥ ਪੈਸੇ
ਨਹੀਂ ਦੀਦੀ।
ਸਾਰੇ ਰਲੇ ਆ ਜੋਤ, ਆ ਜਾ ਤੂੰ।
ਜੋ ਆ ਗਏ ਆ ਨਾ।
ਪੁੱਤ, ਹੋ ਗਏ ਤਿਆਰ?
ਹਾਂਜੀ ਮੰਮੀ ਜੀ।
ਤੇ ਮੇਰੀ ਗੱਲ ਸੁਣ, ਆ ਨਾ ਮੈਂ ਤੇਰੇ ਵਾਸਤੇ ਸੈੱਟ ਬਣਾਇਆ ਸੀ।
ਮੰਮੀ ਜੀ, ਰਹਿਣ ਦਿੰਦੇ, ਇਹਦੀ ਕੀ ਲੋੜ ਸੀ?
ਨਹੀਂ ਪੁੱਤ, ਵੇਖ ਤੂੰ ਸੋਹਣਾ ਵਾ।
ਹਾਂਜੀ, ਸੋਹਣਾ ਤੇ ਬੜਾ ਆ।
ਲੈ, ਮੈਂ ਤੇ ਬੜੀਆਂ ਰੀਝਾਂ ਨਾਲ ਆਪਣੀ ਧੀ ਵਾਸਤੇ ਬਣਾਇਆ ਸੀ। ਅੱਜ ਪਿੰਡ ਚੱਲੀ ਆ ਨਾ, ਤੇ ਪਾ ਕੇ ਜਾ।
ਹਾਂਜੀ। ਵੇਖ ਕਿੰਨੀ ਸੋਹਣੀ ਲੱਗਣ ਡਈ ਆ। ਤੇ ਧਿਆਨ ਨਾਲ ਜਾਇਓ, ਠੀਕ ਆ?
ਠੀਕ ਹੈ ਦੀਦੀ।
ਤੇ ਪਹਿਲੀ ਵਾਰੀ ਜਾਣਾ, ਕੁਛ ਲੈ ਜਿਓ ਖਾਣ ਨੂੰ।
ਹਾਂਜੀ ਹਾਂਜੀ, ਮੰਮੀ ਵੀ ਕਹਿਣ ਡੇ।
ਤੇ ਜੇ ਰਾਤ ਰਹਿਣਾ ਹੋ ਤੇ ਰਾਤ ਨੂੰ ਰਹਿ ਪਿਓ, ਤੁਸੀਂ ਇੱਥੇ ਕੀ ਕਰਨਾ ਵਾ?
ਚਲੋ ਭਾਜੀ, ਚੱਲੀਏ। ਚੰਗਾ ਮਾਸਟਰ ਜੀ, ਅਸੀਂ ਜਾਂਦੇ ਹਾਂ।
ਚੱਲੀ ਤੇ ਹੈਗੀ ਆ ਨਾ, ਸੋਚ ਲੈ ਇੱਕ ਵਾਰ, ਐ ਕਰਕੇ ਦਰਵਾਜ਼ੇ ਨਾ ਸਦਾ ਲਈ ਤੇਰੇ ਲਈ ਬੰਦ ਹੋ ਜਾਣਗੇ। ਸੜ ਗਈ ਮੇਰੀ ਕਿਸਮਤ, ਘਰ ਦਾ ਤੇ ਬੇੜਾ ਗਰਕ ਹੋ ਗਿਆ ਵਾ, ਸਭ ਕੁਝ ਲੈ ਗਈ ਕਲੈਣੀ ਨਾਲ ਹੀ।
ਰਮਨ, ਕਿਸੇ ਨੇ ਕੀਤਾ ਵਾ? ਤੂੰ ਕੀਤਾ ਵਾ।
ਹਾਏ ਹਾਏ, ਮੈਂ ਕੀ ਕੀਤਾ ਵਾ? ਮੈਂ ਤਾਂ ਚੰਗੇ ਵਾਸਤੇ ਕੀਤਾ ਸੀ।
ਤੈਨੂੰ ਮੈਂ ਕਹਿੰਦਾ ਹੁੰਦਾ ਸੀ। ਤੈਨੂੰ ਮੈਂ ਸਮਝਾਉਂਦਾ ਸੀ ਨਾ ਰਮਨ, ਇਹ ਕੰਮ ਨਾ ਕਰ। ਤੇਰੀਆਂ ਕੀਤੀਆਂ ਤੇਰੇ ਅਗਾੜੀ ਆਈਆਂ ਕਿ ਨਹੀਂ ਆਈਆਂ?
ਕਾਹਦੀਆਂ ਮੇਰੇ ਅਗਾੜੀ ਆਈਆਂ ਵਾ? ਮੈਂ ਤਾਂ ਕਹਿੰਦੀ ਹਾਂ ਪੈਸਾ ਧੇਲਾ ਘਰ ਤੇ ਵਰਤਿਆ ਜਾਊਗਾ।
ਉਹਨਾਂ ਸਭ ਬੋਲਣ ਡੇ ਕਿ ਨਹੀਂ ਉਹ?
ਉੱਤੋਂ ਤੁਸੀਂ ਆ ਗਏ। ਤੁਸੀਂ ਮੇਰੇ ਵੱਲ ਦੀ ਗੱਲ ਕਰਨੀ ਸੀ ਕਿ ਉਹਨਾਂ ਵੱਲ ਦੀ ਗੱਲ ਕਰਨੀ ਸੀ?
ਕੁੜੀ ਨੂੰ ਪਤਾ ਕਿ ਨਹੀਂ ਪਤਾ?
ਉਹ ਕਲੈਣੀ ਨੇ ਪਤਾ ਨਹੀਂ ਫੋਨ ਕਿੱਥੋਂ ਫੜ ਲਿਆ। ਨੀ ਸੰਦੀਪ, ਤੈਨੂੰ ਮੈਂ ਕਿਹਾ ਸੀ ਉੱਤੇ ਧਿਆਨ ਰੱਖ, ਉਹਨੇ ਫੋਨ ਕਿੱਥੋਂ ਲਿਆ ਸੀ ਕਲੈਣੀ ਨੇ?
ਮੰਮੀ, ਮੈਨੂੰ ਤੇ ਆਪ ਨਹੀਂ ਪਤਾ, ਮੈਂ ਤਾਂ ਉਹਦੇ ਮਗਰ ਮਗਰ ਹੀ ਰਹੀ ਆ।
ਲੱਲੋ ਹੁਣ ਬੇੜਾ ਗਰਕ ਹੋ ਗਿਆ ਜੇ, ਸਭ ਕੁਝ ਲੈ ਗਈ ਜੇ, ਨਾ ਕੋਈ ਪੈਸਾ ਮਿਲਣਾ ਨਾ ਹੋਰ।
ਮੈਂ ਫੋਨ ਕਰਕੇ ਦੱਸਿਆ।
ਉਹਦੇ ਭਰਾ ਨੂੰ ਤਾਂ ਬੋਲਣ ਦੀ ਮਾਸਾ ਜਿੰਨੀ ਅਕਲ ਨਹੀਂ ਸੀ, ਕਿੱਦਾਂ ਜ਼ਬਾਨ ਚਲਾਉਣ ਡਿਆ ਸੀ। ਭੈਣ ਜੀ, ਇਹਨਾਂ ਨੇ ਉਹਨਾਂ ਦਾ ਪੂਰਾ ਸਾਥ ਦਿੱਤਾ, ਜੇ ਮੇਰੇ ਵੱਸ ਹੁੰਦਾ ਧੌਣਾਂ ਕਢਾਉਣੀਆਂ ਸੀ।
ਰਮਨ, ਕਿਸੇ ਦਾ ਕਸੂਰ ਨਹੀਂ, ਤੁਹਾਡਾ ਦੋਵਾਂ ਭੈਣਾਂ ਦਾ ਕਸੂਰ ਆ, ਬੇੜਾ ਗਰਕ ਕਰਕੇ ਰੱਖਤਾ ਘਰ ਦਾ ਤੁਸੀਂ।
ਕਾਹਦਾ ਬੇੜਾ ਗਰਕ ਕੀਤਾ ਵਾ?
ਤੈਨੂੰ ਨਹੀਂ ਪਤਾ ਉਹ ਲੈ ਗਏ ਆ?
ਤੇ ਘਰ ਦਾ ਹੀ ਸੋਚਣ ਡੀਆਂ ਅਸੀਂ ਵੀ।
ਜਿੰਦੇ ਸ਼ਹਿ ਨਾ ਨਾ ਦਿੰਦੇ, ਮੈਂ ਤਾਂ ਉਹਨਾਂ ਦੋਵਾਂ ਜਣਿਆਂ ਦੀਆਂ ਧੌਣਾਂ ਕਢਾਉਣੀਆਂ ਸੀ। ਤੁਸੀਂ ਆਣ ਕੇ ਸਾਨੂੰ ਹੀ ਕਹਿਣ ਡੈ ਪਏ, ਉਹ ਭੂਵੇ ਚੜ ਗਏ।
ਉਹ ਰਮਨ, ਸ਼ੋਰ ਕਰ, ਉਹ ਥਾਣੇ ਨਹੀਂ ਗਏ।
ਚੱਲ ਜਾਂਦੇ ਥਾਣੇ
ਲੈ ਕੇ ਦੇ ਦਿੰਦੇ ਤੇ ਤੇਰੇ ਪੱਲੇ ਰਹਿਣਾ ਕੀ ਸੀ? ਥਾਣੇ ਤੁਰੀ ਫਿਰਨਾ ਸੀ ਤੂੰ।
ਨਖੱਤੀ ਲੁੱਟ ਪੁੱਟ ਕੇ ਲੈ ਗਈ ਸਾਰਾ ਕੁਝ, ਨਾਲੇ ਮੇਰਾ ਪੁੱਤ ਗਿਆ ਤੇ ਨਾਲੇ ਪੈਸਾ ਧੇਲਾ ਲੈ ਗਈ ਕਲੈਣੀ।
ਕਿਸਮਤ ਨੂੰ ਰੋਣ ਡਈ ਆ ਹੁਣ।